ਸ਼ਹਿਰ ਵਾਸੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਬਈ 30 ਤਰੀਕ ਦਿਨ ਸੋਮਵਾਰ ਨੂੰ ਮੁਕੰਮਲ ਪੰਜਾਬ ਬੰਦ ਕੀਤਾ ਜਾ ਰਿਹਾ ਹੈ। ਇਹ ਜਥੇਬੰਦੀਆਂ ਵੱਲੋਂ ਕਾਲ ਹੈ, ਕੋਈ ਵੀ ਫੜੀ ਰੇਹੜੀ ਵਾਲਾ ਦੁਕਾਨਦਾਰ ਭਰਾ ਕੋਈ ਵੀ ਦੁਕਾਨ ਜਾਂ ਫੜੀ ਰੇਹੜੀ ਲਾਉਣ ਦੀ ਕੋਸ਼ਿਸ਼ ਨਾ ਕਰੇ। ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਆਪਣੇ ਹੱਕਾਂ ਦੀ ਲੜਾਈ ਲੜ ਰਹੀਆਂ ਕਿਸਾਨ ਜਥੇਬੰਦੀਆਂ 13 ਫਰਵਰੀ ਤੋਂ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਬੈਠੀਆਂ ਹਨ। ਉਹਦੇ ਸਬੰਧ ਵਿੱਚ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਅੱਜ ਉਹਨਾਂ ਨੂੰ ਭੁੱਖ ਹੜਤਾਲ ਤੇ ਬੈਠਿਆਂ ਨੂੰ, ਮਰਨ ਵਰਤ ਤੇ ਬੈਠਿਆਂ ਨੂੰ 1 ਮਹੀਨਾ 3 ਦਿਨ ਹੋ ਚੁੱਕੇ ਹਨ। ਪਰ ਬੜੇ ਦੁੱਖ ਦੀ ਗੱਲ ਹੈ, ਅੱਜ ਤੱਕ ਮੋਦੀ ਸਰਕਾਰ ਨੇ ਕੋਈ ਵੀ ਉਹਨਾਂ ਦੀ ਗੱਲ ਨਹੀਂ ਸੁਣੀ, ਕਿਉਂਕਿ ਜਿਹੜੀਆਂ ਆਪਣੀਆਂ ਮੰਗਾਂ ਨੇ, ਬਿਲਕੁਲ ਜਾਇਜ਼ ਮੰਗਾਂ ਨੇ। 12 ਮੰਗਾਂ ਜਿਹੜੀਆਂ ਆਪਣੀਆਂ ਹੈਗੀਆਂ ਆਪਣੇ ਕਿੱਤੇ ਨਾਲ ਸੰਬੰਧਿਤ, ਜਿਹੜੀਆਂ ਸਰਕਾਰ ਨੇ ਕਾਫੀ ਮੰਨੀਆਂ ਹੋਈਆਂ। ਆਪ ਇਹਨਾਂ ਨੇ ਜਿਹੜੇ ਉਹ ਕਾਨੂੰਨ ਬਣਾਏ ਸਨ, ਅਸੀਂ ਜਿਵੇਂ ਕਿ ਸਵਾਮੀਨਾਥਨ ਦੀ ਰਿਪੋਰਟ ਹੈ, ਇਹ ਸਰਕਾਰ ਨੇ ਬਣਾਈ ਹੈ। ਡਾਕਟਰ ਸਵਾਮੀਨਾਥ ਜਿਹੜੀ ਰਿਪੋਰਟ ਤਿਆਰ ਕੀਤੀ ਹੈ, ਇਹ ਸਰਕਾਰ ਨੇ ਬਣਾਈ ਸੀ। ਆਪਣੀ ਮੰਗ ਹੈ ਵੀ ਜਿਹੜੀ MSP ਦੀ ਗਰੰਟੀ ਹੈ, ਗਰੰਟੀ ਕਾਨੂੰਨ ਬਣਾਇਆ ਜਾਵੇ, MSP ਦੀ ਜਿਹੜੀ ਲਾਗੂ ਕੀਤੀ ਜਾਵੇ। ਤੇ ਸਵਾਮੀਨਾਥਨ ਰਿਪੋਰਟ ਤੁਹਾਨੂੰ ਸਾਰਿਆਂ ਨੂੰ ਪਤਾ, ਉਹ ਵੀ ਆਪਣੀ ਡਿਮਾਂਡ ਹੈ ਮਜ਼ਦੂਰਾਂ ਲਈ, ਕਿਸਾਨਾਂ ਲਈ। ਜਿਹੜਾ ਵੀ ਕੋਈ ਹੈ, ਬਜ਼ੁਰਗ ਹੈ 60 ਸਾਲ ਤੋਂ ਉਮਰ ਦਾ, ਉਹਨਾਂ ਨੂੰ 10,000 ਪੈਨਸ਼ਨ ਦਿੱਤੀ ਜਾਵੇ। ਨਰੇਗਾ, ਜਿਹੜਾ ਨਰੇਗਾ ਦਾ ਕੰਮ ਕਰਦੇ ਨੇ ਸਾਡੇ ਮਜ਼ਦੂਰ ਭਾਈ, ਉਹਨਾਂ ਨੂੰ 200 ਦਿਨ ਦਾ ਸਾਲ ਦੇ ਵਿੱਚ ਕੰਮ ਦਿੱਤਾ ਜਾਵੇ, 700 ਰੁਪਈਆ ਉਹਨਾਂ ਦੀ ਦਿਹਾੜੀ ਕੀਤੀ ਜਾਵੇ। ਤੇ ਇਹ ਆਪਣੀਆਂ ਕਾਫੀ ਮੰਗਾਂ ਨੇ। ਇਸ ਕਰਕੇ ਉਹਦੇ ਸਬੰਧ ਵਿੱਚ ਆਪਾਂ ਉਸ ਵਿਰੋਧ ਦੇ ਵਿੱਚ ਪੰਜਾਬ ਬੰਦ ਕਰ ਰਹੇ ਹਾਂ 30 ਤਰੀਕ ਨੂੰ। 30 ਤਰੀਕ, 30 ਦਸੰਬਰ, ਦਿਨ ਸੋਮਵਾਰ, ਸਮਾਂ ਸਵੇਰੇ 7 ਵਜੇ ਤੋਂ 4 ਵਜੇ ਤੱਕ ਆਪਾਂ ਨੇ ਮੁਕੰਮਲ ਪੰਜਾਬ ਬੰਦ ਕਰਨਾ ਹੈ। ਤੁਹਾਨੂੰ ਮਾਛੀਵਾੜਾ ਸ਼ਹਿਰ ਵਾਲਿਆਂ ਨੂੰ ਬੇਨਤੀ ਕਰਦੇ ਹਾਂ, ਉਮੀਦ ਰੱਖਦੇ ਹਾਂ ਤੁਹਾਡੇ ਤੇ, ਤੁਸੀਂ ਪੂਰਾ ਸਹਿਯੋਗ ਦਿਓਗੇ। ਕੋਈ ਇਹ ਪਾਰਟੀ ਦੀ ਲੜਾਈ ਨਹੀਂ, ਇਹ ਆਪਣੇ ਕਿੱਤੇ ਦੀ ਲੜਾਈ ਹੈ, ਆਪਣੀਆਂ ਜਿਹੜੀਆਂ ਹੱਕੀ ਮੰਗਾਂ ਨੇ ਉਹਦੀ ਲੜਾਈ ਹੈ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਸਾਨੂੰ ਉਮੀਦ ਹੈ ਵੀ ਸਾਡਾ ਬਿਲਕੁਲ ਤੁਸੀਂ ਸਹਿਯੋਗ ਦਿਓਗੇ।